ਬਾਰਿਸ਼ਾਂ ਦਾ ਸੀਜ਼ਨ ਸ਼ੁਰੂ ਹੋਣ ਵਾਲਾ ਹੈ। ਇਸ ਨੂੰ ਲੈ ਕੇ ਸਿਹਤ ਵਿਭਾਗ ਵੱਲੋਂ ਪਹਿਲਾਂ ਹੀ ਆਪਣੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਹਨ, ਕਿਉਂਕਿ ਇਸ ਮੌਸਮ ਵਿੱਚ ਡੇਂਗੂ ਅਤੇ ਮਲੇਰੀਏ ਦਾ ਮੱਛਰ ਪੈਦਾ ਹੋ ਜਾਂਦਾ ਹੈ, ਜਿਸ ਕਾਰਨ ਡੇਂਗੂ ਅਤੇ ਮਲੇਰੀਏ ਦੀਆਂ ਬਿਮਾਰੀਆਂ ਫੈਲਣ ਦਾ ਡਰ ਰਹਿੰਦਾ ਹੈ। ਇਸ ਨੂੰ ਲੈ ਕੇ ਸਿਹਤ ਵਿਭਾਗ ਵੱਲੋਂ ਸਕੂਲਾਂ, ਮੁਹੱਲਿਆਂ ਵਿੱਚ ਰੈਲੀਆਂ, ਮੀਟਿੰਗਾਂ ਕਰਕੇ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਹੈ। ਆਓ ਸੁਣਾਉਂਦੇ ਹਾਂ ਕੀ ਕਹਿੰਦੇ ਹਨ ਸਿਹਤ ਅਫਸਰ ਡਾਕਟਰ ਊਸ਼ਾ ਗੋਇਲ।
ਅ, ਮੈਂ ਜ਼ਿਲ੍ਹਾ ਸਿਹਤ ਅਫਸਰ ਬਠਿੰਡਾ ਡਾਕਟਰ ਊਸ਼ਾ ਗੋਇਲ। ਅ, ਵਿਸ਼ਵ ਮਲੇਰੀਆ ਦਿਵਸ ਅ, ਦੇ ਉਪਲਕਸ਼ 'ਤੇ ਅਸੀਂ ਇੱਕ ਰੈਲੀ ਕੱਢੀ ਸੀ ਅ, ਸਕੂਲ ਦੇ ਬੱਚਿਆਂ ਨੂੰ ਲੈ ਕੇ, ਜਿੱਥੇ ਪਹਿਲਾਂ ਉਹਨਾਂ ਨੂੰ ਲੈਕਚਰ ਦਿੱਤਾ, ਮਲੇਰੀਆ ਬਾਰੇ ਜਾਗਰੂਕ ਕੀਤਾ ਕਿ ਕਿਵੇਂ ਫੈਲਦਾ ਹੈ ਤੇ ਕੀ ਕਰਨਾ ਚਾਹੀਦਾ ਹੈ ਤੋਂ ਬਚਣ ਵਾਸਤੇ ਤੇ ਇਹ ਜਦੋਂ ਹੋ ਜੇ ਕੀ ਹੁੰਦਾ ਹੈ। ਉਸ ਤੋਂ ਬਾਅਦ ਬੱਚਿਆਂ ਨੇ ਅ, ਇਹਦੀ ਰੈਲੀ ਕੱਢੀ ਹੈ। ਅ, ਹੁਣ ਸਾਰਿਆਂ ਨੂੰ ਪਤਾ ਹੈ ਕਿ ਮਲੇਰੀਆ ਦਾ ਸੀਜ਼ਨ ਆ ਗਿਆ, ਤਾਪਮਾਨ ਵੱਧ ਗਿਆ ਤੇ ਮੱਛਰ ਪੈਦਾ ਹੋ ਰਿਹਾ ਹੈ। ਹੁਣ ਜਿਹੜਾ ਤਾਪਮਾਨ ਹੈ ਇੱਕਦਮ ਆਪਣਾ ਚਾਲੀ ਡਿਗਰੀ ਤਕਰੀਬਨ ਪਹੁੰਚ ਗਿਆ ਹੈ। ਅ, ਮਲੇਰੀਆ ਦਾ ਮੱਛਰ ਸਾਰਿਆਂ ਨੂੰ ਪਤਾ ਹੈ, ਅਮ, ਮਾਦਾ ਐਨੋਫਲੀਜ਼ ਕੱਟਦੀ ਹੈ ਫਿਰ ਹੁੰਦਾ ਹੈ। ਇਹ ਜਿਹੜਾ ਮੱਛਰ ਹੈ ਇਹ ਰਾਤ ਨੂੰ ਕੱਟਦਾ ਹੈ, ਅ, ਬਨਿਸਬਤ ਡੇਂਗੀ ਦਾ ਅ, ਮੱਛਰ ਜਿਹੜਾ ਅਸੀਂ ਕਹਿੰਦੇ ਆ ਕਿ ਸਵੇਰੇ ਤੇ ਸ਼ਾਮ ਨੂੰ ਦਿਨੇ ਕੱਟਦਾ ਹੈ। ਇਹ ਇਹ ਤੋਂ ਬਚਣ ਦੇ ਦੋ ਤਿੰਨ ਤਰੀਕੇ ਨੇ। ਇੱਕ ਤਾਂ ਇਹ ਗੰਦਾ ਪਾਣੀ ਨਾ ਇਕੱਠਾ ਹੋਣ ਦਿਓ ਆਲੇ ਦੁਆਲੇ। ਜੇ ਕੋਈ ਟੋਏ ਛੋਟੇ-ਮੋਟੇ ਬਣੇ ਹੋਏ ਨੇ, ਪਾਣੀ ਹੈ, ਖਾਲੀ ਕਰਕੇ ਉਹਨੂੰ ਮਿੱਟੀ ਭਰ ਦਿਓ ਤਾਂ ਕਿ ਉਹ ਬੰਦ ਹੋ ਜਾਣ। ਅ, ਆਲੇ ਦੁਆਲੇ ਸਫਾਈ ਰੱਖੋ, ਪੂਰੀ ਬਾਹਾਂ ਦੇ ਕੱਪੜੇ ਪਾਓ ਤਾਂ ਕਿ ਮੱਛਰ ਜਿਹੜਾ, ਕਿਉਂਕਿ ਰਾਤ ਨੂੰ ਕੱਟਦਾ ਹੈ ਤੇ ਰਾਤ ਨੂੰ ਫਿਰ ਨਹੀਂ ਕੱਟੇਗਾ ਕੋਈ। ਰਾਤ ਨੂੰ ਕੋਸ਼ਿਸ਼ ਹੁੰਦੀ ਹੈ ਸਾਰਿਆਂ ਦੀ ਕਿ ਢਿੱਲੇ ਜੇ ਬਿਨਾਂ ਬਾਹਾਂ ਤੋਂ ਕੱਪੜੇ ਪਾ ਲਈਏ ਤੇ ਸੋ ਜਾਈਏ। ਜੇ ਘਰ ਦੇ ਅੰਦਰ ਸੌਂਦੇ ਹੋ ਤਾਂ ਧਿਆਨ ਰੱਖਿਓ, ਸਪਰੇਅ ਕਰ ਲਿਓ ਕੋਈ ਤਾਂ ਕਿ ਮੱਛਰ ਨਾ ਹੋਣ। ਅਮ, ਜੇ ਬਾਹਰ ਸੌਂਦਾ ਹੈ ਕੋਈ ਤੇ ਮੱਛਰਦਾਨੀ ਲਗਾ ਕੇ ਸੋ ਜਾਣ। ਅ, ਹੁਣ ਸਭ ਤੋਂ ਜ਼ਰੂਰੀ ਕਿ ਜਦੋਂ ਮਲੇਰੀਆ ਹੁੰਦਾ ਤਾਂ ਹੁੰਦਾ ਕੀ ਹੈ? ਆਪਾਂ ਅਕਸਰ ਸੁਣਿਆ ਵੀ ਬੁਖਾਰ ਹੋਇਆ ਸੀ, ਇੰਨਾ ਕਾਂਬਾ ਲੱਗਿਆ, ਇੰਨੀ ਕੰਬਣੀ ਲੱਗੀ ਕਿ ਇੰਨੀ ਗਰਮੀ 'ਚ ਵੀ ਦੋ ਕੰਬਲ ਰਜਾਈ ਲੈ ਲਈ, ਫਿਰ ਵੀ ਠੰਡ ਲੱਗੀ ਗਈ। ਉਹ ਮਲੇਰੀਆ ਦੀ ਨਿਸ਼ਾਨੀ ਹੈ। ਜੇ ਇਸ ਕਾਂਬਾ ਚੜ੍ਹ ਕੇ ਬੁਖਾਰ ਹੋਵੇ, ਸਿਰ ਦਰਦ ਹੋਵੇ, ਅਮ, ਉਲਟੀ ਆਵੇ ਜਾਂ ਚੱਕਰ ਆਉਣ ਨਾਲ, ਤੇ ਅ, ਨਾਲ ਦੇ ਸਿਹਤ ਕੇਂਦਰ ਚਲੇ ਜਾਓ, ਹਸਪਤਾਲ 'ਚ, ਤੇ ਜਦੋਂ ਕਾਂਬਾ ਲੱਗਦਾ ਹੈ ਉਦੋਂ ਹੀ ਜੇ ਇੱਕ ਸਲਾਈਡ ਬਣਵਾ ਲਓ ਤੇ ਉਹਦੇ 'ਚ ਮਲੇਰੀਆ ਦਾ ਜਿਹੜਾ ਕੀਟਾਣੂ ਹੈ ਉਹਦੇ ਵਿੱਚ ਆ ਜਾਂਦਾ ਹੈ। ਦਵਾਈ ਸਿਹਤ ਕੇਂਦਰਾਂ 'ਚ ਫ੍ਰੀ ਮਿਲਦੀ ਹੈ, ਇਲਾਜ ਤੇ ਟੈਸਟ ਵੀ ਇਹਦਾ ਫ੍ਰੀ ਹੈ। ਇਸੀ ਲਈ ਇੱਧਰ ਉੱਧਰ ਭਟਕਣ ਨਾਲੋਂ ਆਪਣੇ ਨੇ- ਅ, ਨੇੜਲੇ ਸਿਹਤ ਕੇਂਦਰ ਵਿੱਚ ਜਾ ਕੇ ਇਹਦਾ ਟੈਸਟ ਤੇ ਇਲਾਜ ਕਰਵਾ ਲਓ।
ਹੁਣ ਜਿਵੇਂ ਮੀਂਹਾਂ ਦਾ ਮੌਸਮ ਆ ਗਿਆ ਜੀ, ਕਿਸ ਤਰ੍ਹਾਂ ਦੇ ਵਿਚਾਰ ਰੱਖਣੇ ਚਾਹੀਦੇ ਕਿ?
ਦੇਖੋ ਜੀ, ਹੁਣ ਬਾਰਿਸ਼ ਪੈ ਜਾਂਦੀ ਹੈ, ਉਹੀ ਗੱਲ ਹੈ, ਟੋਏ ਵੀ ਭਰਨਗੇ, ਛੋਟੀ ਛੋਟੀ ਵੇਸਟ ਦੀਆਂ ਚੀਜ਼ਾਂ ਵੀ ਭਰਨਗੀਆਂ। ਗਰਮੀ ਵਧੀ ਜਾ ਰਹੀ ਹੈ, ਮੱਛਰ ਨੇ ਪੈਦਾ ਹੋਣਾ। ਹੁਣ ਮੱਛਰ ਕਿਹੜਾ ਹੈ? ਮਲੇਰੀਆ ਦਾ ਮੱਛਰ ਐਨੋਫਿਲੀਜ਼, ਅਸੀਂ ਤਾਂ ਨਾਮ ਬੋਲ ਦਾਂਗੇ ਪਰ ਲੋਕਾਂ ਨੂੰ ਨਾਮ ਤੋਂ ਕੋਈ ਮਤਲਬ ਨਹੀਂ। ਰਾਤ ਨੂੰ ਗੰਦਾ ਪਾਣੀ ਹੈ ਤਾਂ ਮਲੇਰੀਆ ਦਾ ਮੱਛਰ ਹੋਏਗਾ। ਸਾਫ਼ ਪਾਣੀ ਹੈ, ਸਾਫ਼ ਪਾਣੀ ਕਿੱਥੇ ਇਕੱਠਾ ਹੋਊਗਾ? ਪਲਾਸਟਿਕ ਡਿਸਪੋਜ਼ੇਬਲ ਆਮ ਬਾਹਰ ਪਏ ਹੁੰਦੇ ਨੇ, ਘੜੇ, ਠੂਠੀਆਂ, then ਪਲੇਟਾਂ ਕੋਈ ਬਾਹਰ ਰਹਿ ਜਾਂਦੀਆਂ ਨੇ, ਪੰਛੀਆਂ ਨੂੰ ਪਾਣੀ ਪਾਉਂਦੇ ਹਾਂ ਆਪਾਂ ਗਰਮੀਆਂ, ਜਾਨਵਰਾਂ ਵਾਸਤੇ ਕਸੋਰੇ ਰੱਖੇ ਹੁੰਦੇ ਨੇ, ਉਹ ਸਾਫ਼ ਪਾਣੀ ਦੇ ਸਰੋਤ ਨੇ। ਜਿੱਥੇ ਸਾਫ਼ ਪਾਣੀ ਇਕੱਠਾ ਹੋ ਗਿਆ, ਉਹ ਡੇਂਗੀ ਦਾ ਮੱਛਰ ਪਨਪ ਜਾਏਗਾ, ਤੇ ਜਿੱਥੇ ਗੰਦਾ ਪਾਣੀ ਹੈ ਉੱਥੇ ਮਲੇਰੀਆ ਦਾ ਮੱਛਰ। ਫਰਕ ਇਹ ਹੈ, ਮਲੇਰੀਆ ਵਾਲਾ ਰਾਤ ਨੂੰ ਕੱਟੂਗਾ ਤੇ ਡੇਂਗੀ ਦਾ ਜਿਹੜਾ ਮੱਛਰ ਪੈਦਾ ਹੋਊਗਾ ਉਹ ਦਿਨੇ ਤੇ ਸ਼ਾਮ ਨੂੰ ਕੱਟੂਗਾ।
ਆਮ ਜਿਹੜੇ ਲੋਕ ਹੈਗੇ, ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਇਹ ਡੇਂਗੂ ਦਾ ਬੁਖਾਰ ਹੈਗਾ ਜਾਂ ਮਲੇਰੀਆ ਜਾਂ ਆਮ ਨਾਰਮਲ ਹੈਗਾ। ਉਹਦਾ ਕੀ ਲੱਛਣ ਹੁੰਦਾ, ਕੀ ਤੋਂ ਪਤਾ ਲੱਗਦਾ ਵੀ ਇਹ ਮਲੇਰੀਆ ਹੋ ਗਿਆ ਜਾਂ ਡੇਂਗੂ ਹੋ ਗਿਆ ਜਾਂ ਹੋਰ ਕੋਈ?
ਜਿਵੇਂ ਮੈਂ ਪਹਿਲਾਂ ਦੱਸਿਆ ਹੈ ਕਿ ਜਿਹੜਾ ਮਲੇਰੀਆ ਦਾ ਜਦੋਂ ਮਲੇਰੀਆ ਹੁੰਦਾ ਉਦੋਂ ਬਹੁਤ ਜ਼ਿਆਦਾ ਕਾਂਬਾ ਲੱਗਦਾ ਹੈ। ਇਹ ਪੁਰਾਣੇ ਤੁਸੀਂ ਤੁਹਾਨੂੰ ਵੀ ਪਤਾ ਹੋਏਗਾ, ਆਪਣੇ ਬਜ਼ੁਰਗ ਜਾਂ ਆਪਣੇ ਮਾਂ ਆਪਾਂ ਨੂੰ ਵੀ ਪਤਾ ਹੈ, ਜਦੋਂ ਚੜ੍ਹਦਾ ਤਾਂ ਬਹੁਤ ਜ਼ਿਆਦਾ ਕੰਬਣੀ ਲੱਗਦੀ ਹੈ। ਹੁਣ ਜਿਹੜਾ ਡੇਂਗੀ ਦਾ ਬੁਖਾਰ ਹੈ ਉਹ ਬਹੁਤ ਜ਼ਿਆਦਾ ਨਹੀਂ ਹੁੰਦਾ, ਕਮਜ਼ੋਰੀ ਹੁੰਦੀ ਹੈ। ਉਹ ਕਹਿੰਦੇ ਆ ਨਾ ਜਿਵੇਂ ਹੱਡੀਆਂ ਟੁੱਟਣ ਵਾਲਾ ਜਿਹੜਾ ਬੁਖਾਰ ਹੁੰਦਾ ਡੇਂਗੀ ਦਾ, ਉਹ ਹੁੰਦਾ। ਬੁਖਾਰ ਹੋਏਗਾ ਤੇ ਉਹਦੇ 'ਚ ਫਿਰ ਸਭ ਤੋਂ ਵੱਡਾ ਜਿਹੜਾ ਤੁਸੀਂ ਕਿਸੇ ਨੂੰ ਪੁੱਛ ਲਓ ਬਾਹਰ ਜਾ ਕੇ ਸੁਸਾਇਟੀ 'ਚ, ਉਹ ਕਹਿਣਗੇ ਜੀ ਸਮਾਜ ਸੈੱਲ ਘਟ ਗਏ। ਹੁਣ ਜਿਹੜੇ ਸੈੱਲ ਕੱਟਣੇ ਹੈ ਉਹ ਡੇਂਗੀ ਦੀ ਨਿਸ਼ਾਨੀ ਨਹੀਂ ਹੈ, ਉਹ ਮਲੇਰੀਆ 'ਚ ਵੀ ਘਟ ਸਕਦੇ ਨੇ, ਵਾਇਰਲ 'ਚ ਵੀ ਘਟ ਜਾਂਦੇ ਨੇ, ਹੋਰ ਵੀ ਬਿਮਾਰੀਆਂ ਨੇ ਜਿਨ੍ਹਾਂ 'ਚ ਘਟਦੇ ਨੇ। ਗੱਲ ਉੱਥੇ ਹੀ ਸ਼ੁਰੂ ਹੋ ਕੇ ਉੱਥੇ ਹੀ ਖਤਮ ਹੁੰਦੀ ਹੈ ਵੀ ਬੁਖਾਰ ਹੋ ਜੇ, ਜਿਹੜਾ ਮਰਜ਼ੀ ਹੋ ਜੇ, ਆਪੇ ਇਲਾਜ ਨਾ ਕਰਿਓ, ਮਾਹਿਰ ਡਾਕਟਰ ਕੋਲ ਜਾਓ, ਟੈਸਟ ਕਰਾਓ ਤੇ ਜੋ ਨਿਕਲਦਾ ਉਸ ਦੇ ਹਿਸਾਬ ਨਾਲ ਉਹਦਾ ਇਲਾਜ ਕਰਾ ਲਓ।
ਕੋਈ ਸਰਕਾਰੀ ਹਸਪਤਾਲਾਂ 'ਚ ਜਾਂ ਕੋਈ ਇਹਦੇ ਇਲਾਜ ਕਿਸ ਤਰ੍ਹਾਂ ਦੇ ਹੋ ਗਏ?
ਜਿਹੜਾ ਇਲਾਜ ਹੈ, ਚਾਹੇ ਮਲੇਰੀਆ ਹੈ ਚਾਹੇ ਡੇਂਗੀ, ਉਹਦਾ ਫ੍ਰੀ ਹੈ। ਡੇਂਗੀ ਦਾ ਤਾਂ ਅਸੀਂ ਹਰ ਸਾਲ ਦੱਸਦੇ ਹਾਂ, ਮਲੇਰੀਆ ਬਹੁਤ ਜ਼ਿਆਦਾ ਕਿਉਂਕਿ ਹੁਣ ਕੇਸ ਨਹੀਂ ਹੈ, ਕਿਉਂਕਿ ਡਬਲਿਊ ਐਚ ਓ ਵੱਲੋਂ, ਵਰਲਡ ਹੈਲਥ ਆਰਗੇਨਾਈਜੇਸ਼ਨ ਵੱਲੋਂ ਦੋ ਹਜ਼ਾਰ ਚੌਵੀ ਇੱਕ ਮਲੇਰੀਆ ਖਤਮ ਕਰਨ ਵਾਸਤੇ ਟੀਚਿਆ ਗਿਆ ਸੀ, ਤੇ ਇਸ ਦੇ ਤਹਿਤ ਸਾਡੇ ਲੈਬਸ ਬਣੀਆਂ ਨੇ ਜਿੱਥੇ ਜਿਹੜੇ ਇਹਨਾਂ ਦੇ ਟੈਸਟ ਨੇ ਉਹ ਵੀ ਫ੍ਰੀ ਨੇ, ਦਾਖਲ ਵੀ ਅਸੀਂ ਫ੍ਰੀ ਕਰਦੇ ਹਾਂ, ਦਵਾਈਆਂ ਵੀ ਫ੍ਰੀ ਦਿੰਦੇ ਹਾਂ, ਚਾਹੇ ਡੇਂਗੀ ਹੈ ਚਾਹੇ ਮਲੇਰੀਆ ਹੈ।
ਇੱਕ ਘਰਾਂ 'ਚ ਜਿਵੇਂ ਫਰਿੱਜ ਦੇ ਬੈਕ ਸਾਈਡ ਜਾਂ ਹੋਰ ਬਹੁਤ ਸਾਰੀਆਂ ਚੀਜ਼ਾਂ ਜਦੋਂ ਚੈੱਕ ਕਰੀ ਜਾਂਦੇ, ਉਹਨਾਂ ਤੇ ਕਾਰਵਾਈ ਵੀ ਕੋਈ ਚਲਾਨ ਵਗੈਰਾ ਵੀ ਕੱਟੇ ਜਾਂਦੇ?
ਹਾਂਜੀ, ਅਸੀਂ ਪਿਛਲੇ ਸਾਲ ਕਾਫੀ ਚਲਾਨ ਕੱਟੇ ਨੇ। ਚਲਾਨ ਬਣਾ ਕੇ ਅਸੀਂ ਕਾਰਪੋਰੇਸ਼ਨ ਨੂੰ ਦਿੰਨੇ ਆ ਤੇ ਉਸ ਤੋਂ ਬਾਅਦ ਕਾਰਪੋਰੇਸ਼ਨ ਵਾਲੇ ਉਹਦੇ ਚਲਾਨ ਕੱਟਦੇ ਨੇ।
ਸਰਕਾਰੀ ਸੰਸਥਾਵਾਂ 'ਚ ਵੀ ਕਈ ਤਰ੍ਹਾਂ ਦੀਆਂ ਇਸ ਤਰ੍ਹਾਂ ਦੀਆਂ ਕਮੀਆਂ ਪਾਈਆਂ ਨੇ, ਉਹਨਾਂ ਦੀ ਵੀ ਚੈਕਿੰਗ?
ਦੇਖੋ, ਅਸੀਂ ਪਿਛਲੇ ਸਾਲ ਤੁਹਾਨੂੰ ਯਾਦ ਹੋਊਗਾ ਪੁਲਿਸ ਸਟੇਸ਼ਨ, ਸਾਰੇ ਸਰਕਾਰੀ ਦਫ਼ਤਰ, ਸਾਰਿਆਂ ਦੀ ਚੈਕਿੰਗ ਕੀਤੀ ਸੀ। ਦਿਨ ਮਿੱਥੇ ਹੋਏ ਸੀ ਵੀ ਆ ਫਲਾਣੇ ਫਲਾਣੇ ਦਿਨ ਫਲਾਣੇ ਫਲਾਣੇ, ਮਤਲਬ ਇੱਕ ਮੁਹਿੰਮ ਜਿਹੀ ਹੁੰਦੀ ਹੈ ਵੀ ਅੱਜ ਸਾਰੇ ਇਹੀ ਕਰਦੇ ਨੇ।
ਹੁਣ ਸਾਡੀਆਂ ਟੀਮਾਂ ਨੇ ਸ਼ੁਰੂ ਕਰਤੇ ਸਰਵੇ ਕਰਨੇ। ਤੁਹਾਡੇ ਮਾਧਿਅਮ ਦੇ ਰਾਹੀਂ, ਮੀਡੀਆ ਦੇ ਰਾਹੀਂ ਅਸੀਂ ਲੋਕਾਂ ਨੂੰ ਫਿਰ ਜਾਗਰੂਕ ਕਰਦੇ ਹਾਂ ਵੀ ਅਸੀਂ ਹਰ ਸਾਲ ਇਹ ਬੋਲਦੇ ਹਾਂ। ਸਾਡਾ ਮੇਰਾ ਕਹਿਣਾ ਇਹ ਹੈ ਕਿ ਆਪਣੀ ਵੀ ਕੁਝ ਆਪਾਂ ਜ਼ਿੰਮੇਵਾਰੀ ਸਮਝੀਏ, ਕਿਉਂਕਿ ਆਪਣੇ ਫਰਿੱਜ, ਆਪਣੇ ਘੜੇ, ਆਪਣੇ ਪਾਣੀ ਦੇ ਸਟੋਰੇਜ ਜਿੰਨੇ ਵੀ ਹੈਗੇ ਆ, ਆਪਣੀਆਂ ਛੱਤਾਂ, ਆਪਣਾ ਆਲਾ ਦੁਆਲਾ, ਆਪਣਾ ਵਿਹੜਾ, ਇਹ ਆਪਾਂ ਆਪ ਸਾਫ਼ ਕਰਨਾ ਹੈ। ਰੋਜ਼ ਇੱਕ ਸਫਾਈ ਕਰ ਲੈਂਦੇ ਆ, ਪਰ ਇਹ ਨਹੀਂ ਧਿਆਨ ਦਿੰਦੇ ਵੀ ਹੁਣ ਮੌਸਮ ਆ ਗਿਆ ਮੱਛਰ ਦਾ ਤੇ ਇਹ ਕਿੱਥੋਂ ਖਤਮ ਹੋਣਾ ਹੈ, ਕਿੱਥੇ ਪੈਦਾ ਹੁੰਦਾ ਤੇ ਇਹਨੂੰ ਖਤਮ ਕਿਵੇਂ ਕਰਨਾ ਹੈ। ਹਫਤੇ 'ਚ ਇੱਕ ਦਿਨ ਅਸੀਂ ਹਰ ਸ਼ੁੱਕਰਵਾਰ ਡਰਾਈ ਡੇ ਮਨਵਾਉਂਦੇ ਆ। ਸ਼ੁੱਕਰਵਾਰ ਨੂੰ ਸਾਰੇ ਕਹਿ ਦਿੰਦੇ ਆ ਜੀ ਦਫ਼ਤਰ ਖੁੱਲ੍ਹਾ, ਮੰਨ ਲਿਆ ਜੀ। ਤੁਸੀਂ ਜੇ ਸ਼ਨੀਵਾਰ ਘਰ ਹੋ, ਸ਼ਨੀਵਾਰ ਕਰ ਲਓ, ਇਤਵਾਰ ਘਰ ਹੋ, ਇਤਵਾਰ ਕਰ ਲਓ। ਆਪਾਂ ਇੱਕ ਸਿਰਫ ਨਿਗਾਹ ਤਾਂ ਮਾਰ ਸਕਦੇ ਆ ਨਾ ਆਪਣੀ ਫਰਿੱਜ ਦੀ ਟਰੇ ਦੇ ਪਿੱਛੇ, ਛੱਤ ਤੇ ਇੱਕ ਚੱਕਰ ਮਾਰ ਲਓ, ਇਸੀ ਬਹਾਨੇ ਸਫਾਈ ਹੋ ਜਾਂਦੀ ਹੈ। ਉੱਥੇ ਵੇਸਟ ਨਾ ਛੱਡੋ। ਬਾਉਂਡਰੀ ਵਾਲ ਦੇ ਬਾਹਰ ਵੀ ਦੇਖ ਲਿਓ, ਕੋਈ ਡਿਸਪੋਜ਼ੇਬਲ ਪਿਆ ਹੈ, ਕੋਈ ਛੋਟਾ ਜਿਹਾ ਵੇਸਟ ਡੱਬੀ ਡੱਬਾ ਪਿਆ ਕੋਈ। ਹੁਣ ਜੋ ਪੇਂਟ ਹੁੰਦਾ ਆਪਣੇ ਘਰਾਂ 'ਚ, ਖਾਲੀ ਡੱਬੇ ਪਏ ਹੁੰਦੇ ਨੇ, ਉਹ ਛੱਤਾਂ ਤੇ ਰਹਿ ਜਾਂਦੇ ਨੇ। ਥੋੜ੍ਹੀ ਜਿਹੀ ਬਾਰਿਸ਼ ਪਏਗੀ, ਉਹਦੇ 'ਚ ਪਾਣੀ ਇਕੱਠਾ ਹੋ ਜਾਏਗਾ। ਇੱਕ ਚਮਚ ਪਾਣੀ ਮੱਛਰ ਦਾ ਲਾਰਵਾ ਪੈਦਾ ਕਰਨ ਵਾਸਤੇ ਬਹੁਤ ਹੈ। ਤੇ ਇਹਦੀ ਸਫਾਈ ਜੇ ਕੋਈ ਇਹ ਸੋਚੇ ਵੀ ਸਾਡੇ ਵਿਭਾਗ ਦੇ ਮੁਲਾਜ਼ਮ, ਸਾਡੇ ਵਰਕਰ ਆ ਕੇ ਕਰਨਗੇ, ਤੇ ਇਹ ਤੁਸੀਂ ਵੀ ਸੋਚ ਸਕਦੇ ਹੋ ਕਿ ਸਾਡੀ ਸਾਡਾ ਕੰਮ ਜਾਗਰੂਕ ਕਰਨਾ ਹੈ, ਚੈਕਿੰਗ ਕਰਨਾ ਹੈ, ਸਾਡਾ ਕੰਮ ਸਫਾਈ ਕਰਨਾ ਨਹੀਂ ਹੈ। ਜੇ ਹੁਣ ਅਸੀਂ ਇੰਨੇ ਸਾਲਾਂ ਤੋਂ ਜਾਗਰੂਕ ਕਰ ਰਹੇ ਹਾਂ, ਸ਼ੁਰੂ ਵੀ ਹੋ ਗਏ ਅਸੀਂ ਸੀਜ਼ਨ ਤੋਂ ਪਹਿਲਾਂ ਹੀ, ਤੇ ਆਪਾਂ ਆਪਣੀ ਜ਼ਿੰਮੇਵਾਰੀ ਕੁਝ ਸਮਝ ਲਈਏ। ਫਿਰ ਆਪਾਂ ਕਹਿੰਦੇ ਹਾਂ ਜੀ ਅਸੀਂ ਤਾਂ ਸੰਡੇ ਨੂੰ ਬਹੁਤ ਬਿਜ਼ੀ ਹੁੰਦੇ ਆ, ਸਾਰੇ ਕਹਿੰਦੇ, ਅਸੀਂ ਵੀ ਕਹਿ ਦਿੰਦੇ ਆ ਕਈ ਵਾਰ।
ਜੇ ਕੋਈ ਵੀ ਇਸ ਤਰ੍ਹਾਂ ਦੇ ਪੀੜਤ ਆਉਂਦਾ, ਫਿਰ ਸਿਵਲ ਹਸਪਤਾਲ ਵਿੱਚ ਕਿਸ ਤਰ੍ਹਾਂ ਦੇ ਬੰਦੋਬਸਤ ਕੀਤੇ ਹੋਏ?
ਡੇਂਗੀ ਵਾਰਡ, ਮਲੇਰ ਵਾਰਡ ਨੇ ਸਾਡੇ ਬੁਖਾਰ ਦੇ, ਮਲੇਰੀਆ ਜਾਂ ਡੇਂਗੀ ਦੇ ਜਿਹੜੇ ਪੇਸ਼ੈਂਟ ਆ, ਉਹਨਾਂ ਨੂੰ ਅੱਡ ਰੱਖਿਆ ਜਾਂਦਾ, ਦਾਖਲ ਕਰਦੇ ਆ, ਟੈਸਟ ਫ੍ਰੀ ਕਰਦੇ ਆ ਤੇ ਇਲਾਜ ਫ੍ਰੀ ਕਰਦੇ ਆ।